Punjab ਦੇ ਵਿੱਚ ਸਿੱਖ ਫਾਰਮਰਸ ਨੂੰ ਖਤਮ ਕਰਨਾ ਸੀ, ਸਿੱਖ ਪੰਜਾਬ ਦੀ ਇਕਨੋਮੀ ਨੂੰ ਡਿਸਟਰੋਏ ਕਰਨਾ ਸੀ, ਕਿਉਂਕਿ ਸਾਡੀ ਜਿਹੜੀ ਇਕਨੋਮੀ ਹੈ ਐਗਰੀਕਲਚਰ ਕਰਦੇ ਹੋ। ਤੋ ਉਸ ਪ੍ਰੋਬਲਮ ਨੂੰ, ਕਨਸਟੀਟਿਊਸ਼ਨਲ ਪ੍ਰੋਬਲਮ ਨੂੰ ਡਾਇਵਰਟ ਕਰ ਦਿੱਤਾ into a law and order problem. ਇਹ ਇੰਦਰਾ ਗਾਂਧੀ ਦੀ ਬਦਨੀਤੀ, ਬੇਈਮਾਨੀ ਤੇ ਸ਼ਰਾਰਤ।
Punjab ਅੰਦਰ ਫਿਰਕੂ ਮਾਹੌਲ ਪੈਦਾ ਕਰਨ ਤੇ ਮੋਰਚੇ ਵਿਰੁੱਧ ਜ਼ਹਿਰ ਉਗਲਣ 'ਚ ਜਲੰਧਰ ਦੀ ਮਹਾਸ਼ਾ ਪ੍ਰੈਸ ਤੇ ਆਰਿਆ ਸਮਾਜੀ ਤਾਂ ਕੇਂਦਰ ਦੀ ਸਰਕਾਰ ਨਾਲੋਂ ਵੀ ਚਾਰ ਕਦਮ ਅੱਗੇ ਹੋ ਨਿਬੜੇ।
ਜਿਹੜੀ ਪ੍ਰੈਸ ਹੈ, ਫ੍ਰੀ ਪ੍ਰੈਸ ਜਿਹੜੀ ਅੱਜ ਦੇ ਯੁੱਗ 'ਚ ਕਿਹਾ ਜਾਂਦਾ, ਇਹ ਹੈ ਹੀ ਇਹ ਇਸ ਕਿਸਮ ਦੇ ਪਾਰਲੀਮੈਂਟਰੀ ਜਾਂ ਡੈਮੋਕ੍ਰੈਟਿਕ ਸੈਟਅਪ ਦਾ ਹੀ ਹਿੱਸਾ।
ਜਿੰਨੇ ਵੀ ਇੰਸਟੀਟਿਊਸ਼ਨ ਹੁੰਦੇ ਇਹਨਾਂ ਦੇ, ਉਹ ਕੋਈ ਵੀ ਇੰਸਟੀਟਿਊਸ਼ਨ ਇਹੋ ਜਿਹਾ ਨਹੀਂ ਜਿਹਨੇ ਕੰਟਰੀਬਿਊਟ ਨਾ ਕੀਤਾ ਹੋਵੇ ਆਪਦੇ ਆਪਦੇ ਹਿਸਾਬ ਨਾਲ, ਆਪਦੇ ਆਪਦੇ ਐਂਗਲ ਤੋਂ।
ਇੱਕ ਪਾਸੇ ਤਾਂ ਪ੍ਰਧਾਨ ਮੰਤਰੀ ਦੋ ਜੂਨ ਤੱਕ ਆਪਣੇ ਭਾਸ਼ਣਾਂ ਰਾਹੀਂ ਇਹ ਕਹਿੰਦੀ ਰਹੀ ਕਿ ਦਰਬਾਰ ਸਾਹਿਬ ਤੇ ਕੋਈ ਪੁਲਿਸ ਕਾਰਵਾਈ ਨਹੀਂ ਕੀਤੀ ਜਾਵੇਗੀ, ਅਤੇ ਦੂਸਰੇ ਪਾਸੇ ਦੂਸਰੇ ਪਾਸੇ ਇਸ ਹਮਲੇ ਦੀਆਂ ਤਿਆਰੀਆਂ ਤਾਂ ਉੱਨੀ ਸੌ ਬਿਆਸੀ ਵਿੱਚ ਹੀ ਸ਼ੁਰੂ ਹੋ ਗਈਆਂ ਸਨ।
ਸਰਕਾਰ ਜਦੋਂ ਕਹਿੰਦੀ ਹੈ ਕਿ ਉੱਨੀ ਸੌ ਚੁਰਾਸੀ ਵਿੱਚ ਐਜ਼ ਅ ਲਾਸਟ ਰਿਜ਼ੋਰਟ ਉਸ ਵੇਲੇ ਦੇ ਪ੍ਰਾਈਮ ਮਿਨਿਸਟਰ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੇ ਜਾ ਕੇ ਦੂਰਦਰਸ਼ਨ ਤੇ ਕਹਿੰਦੀ ਆ, ਇਹ ਸਰਾਸਰ ਝੂਠ ਆ, ਕਿਉਂਕਿ ਜਿਹਨੇ ਇਹਦੀ ਪਲੈਨਿੰਗ ਕੀਤੀ ਹੈ ਉਹਨਾਂ ਦਾ ਆਪਣਾ ਜਰਨੈਲ ਲੈਫਟੀਨੈਂਟ ਜਨਰਲ ਐਸ ਕੇ ਸਿਨਹਾ ਕਹਿੰਦਾ ਕਿ ਮੈਨੂੰ ਅਠਾਰਾਂ ਮਹੀਨੇ ਪਹਿਲਾਂ ਇਹਦੀ ਤਿਆਰੀ ਕਰਨ ਲਈ ਕਿਹਾ ਗਿਆ ਸੀ। ਉਹ ਤਾਂ ਇੱਥੇ ਤੱਕ ਕਹਿੰਦਾ ਮੈਂ ਤਿਆਰੀ ਵੀ ਕਰ ਲਈ ਸੀ ਤੇ ਮੈਂ personal as a citizen of India ਵੀ ਮੈਂ ਕਿਹਾ ਕਿ ਇਹ ਪੋਲੀਟੀਕਲ ਮਾਮਲਾ ਹੈਗਾ, ਮੈਨੂੰ ਦੱਸੋ, ਮੈਂ ਇਹਦੀ ਮੀਡੀਏਸ਼ਨ ਕਰਾਉਣ ਲਈ ਤਿਆਰ ਹਾਂ as a citizen of India. ਉਹ ਵੀ ਗੱਲ ਠੁਕਰਾ ਦਿੱਤੀ ਪੀਐਮਓ ਆਫਿਸ ਨੇ।
ਇਹਦਾ ਮਤਲਬ ਹੈ ਕਿ ਤਿਆਰੀਆਂ ਤਾਂ ਬਿਆਸੀ 'ਚ ਹੋ ਰਹੀਆਂ ਨੇ ਤੇ ਉਦੋਂ ਬਿਆਸੀ ਤੱਕ ਤਾਂ ਹਰਿਮੰਦਰ ਸਾਹਿਬ ਦੇ ਉੱਪਰ ਕੋਈ ਮੋਰਚਾਬੰਦੀ ਨਹੀਂ।
ਤੇ ਫਿਰ ਦਰਬਾਰ ਸਾਹਿਬ ਤੇ ਹਮਲੇ ਲਈ ਜੋ ਦਿਨ ਚੁਣਿਆ ਗਿਆ,
ਇਹਨਾਂ ਨੇ ਜਾਣ ਬੁੱਝ ਕੇ ਗੁਰੂ ਅਰਜਨ ਮਹਾਰਾਜ ਜੀ ਦਾ ਸ਼ਹੀਦੀ ਪੁਰਬ ਵਾਲਾ ਦਿਹਾੜਾ ਚੁਣਿਆ ਤਾਂ ਕਿ ਸ਼ਹੀਦੀ ਪੁਰਬ ਤੇ ਵੱਧ ਤੋਂ ਵੱਧ ਸਿੱਖ ਸੰਗਤਾਂ ਦਰਬਾਰ ਸਾਹਿਬ ਦੇ ਅੰਦਰ ਆ ਜਾਣ, ਤਾਂ ਕਿ ਉਹਨਾਂ ਸਾਰਿਆਂ ਦੀ ਕਤਲੇਆਮ ਕੀਤੀ ਜਾ ਸਕੇ।
ਸੋ ਇਹ ਜਿਹੜਾ ਝੂਠ ਵਾਰ-ਵਾਰ ਦੁਹਰਾਇਆ ਜਾਂਦਾ, ਉਹਨਾਂ ਦੇ ਆਪਣੇ ਡਾਕੂਮੈਂਟਸ ਦੇ ਮੁਤਾਬਕ ਤੇ ਉਹਨਾਂ ਦੇ ਆਪਣੇ ਪਲੈਨਰਸ ਦੇ ਮੁਤਾਬਕ ਜਿੰਨੇ ਵੀ ਸਾਡੇ ਕੋਲ ਤੱਥ ਨੇ, ਫੈਕਟਸ ਨੇ, ਇਹ ਲੋਕਤੰਤਰ ਦੇ ਕੇਂਦਰ ਦੀ ਗੱਲ ਹੀ ਨਹੀਂ ਰਹਿ ਜਾਂਦੀ, ਕਿਉਂਕਿ ਲੋਕਤੰਤਰ ਦੇ ਕੇਂਦਰ ਉਸ ਵੇਲੇ ਸੈਮਾ ਡਿਕਟੇਟਰਸ਼ਿਪ ਫਾਰਮ ਵਿੱਚ ਬਾਹਰ ਆ ਚੁੱਕੇ ਸੀ ਤੇ ਉਹਨਾਂ ਦਾ ਜਰਨਲਿਸਟ ਨੂੰ ਬਾਹਰ ਕੱਢ ਦੇਣਾ ਪੂਰੇ punjab ਚੋਂ। ਸੋ ਕੌਣ ਲੁਕਾ ਰਿਹਾ ਕਿਹੜੀ ਗੱਲ ਨੂੰ, ਬੜਾ ਜ਼ਾਹਿਰ ਹੈਗਾ।
So we objected to this, and uh, he said, you've got to go for your safety. So I argued with him. I said, look, if it's for our safety we've got to go, we should go in the daytime because it's dark now and it'll be unsafe. Of course, why I was actually arguing that was because if we went in the daytime, we might hope to see something.
ਦੱਸੋ, ਬਲੂ ਸਟਾਰ ਐਕਸ਼ਨ ਦੇ ਵਿੱਚ ਦਰਬਾਰ ਸਾਹਿਬ ਦੀਆਂ ਪ੍ਰਕਰਮਾਂ ਦੇ ਵਿੱਚ ਫੌਜ ਨੇ ਜਿਹੜੇ ਬੰਦੇ ਮਾਰੇ ਸੀ, ਉਹਨਾਂ ਦੀ ਲਿਸਟ ਅੱਜ ਤੱਕ ਸਾਨੂੰ ਦਿੱਤੀ ਹੈ? ਦੋ ਦੋ ਮਹੀਨਿਆਂ ਦੇ ਬੱਚਿਆਂ ਨੂੰ ਤੁਸੀਂ ਠੁੱਡੇ ਮਾਰ ਮਾਰ ਕੇ ਤੁਹਾਡੇ ਮਿਲਟਰੀ ਵਾਲਿਆਂ ਨੇ ਉਹਨਾਂ ਦਾ ਉਹਨਾਂ ਨੂੰ ਕਤਲ ਕੀਤਾ।